ਦੁੱਧ ਬਈ ਆਪਾਂ ਬਲੇਮ ਨਹੀਂ ਕਰ ਸਕਦੇ ਕਿਸੇ ਨੂੰ ਵੀ, ਠੀਕ ਹੈ ਨਾ। ਦੁੱਧ ਲੈਣਾ, ਜੇ ਆਪਾਂ ਲੋਕ ਸਿਹਤ ਦਾ ਧਿਆਨ ਰੱਖਦੇ ਨੇ, ਜੇ ਆਪਾਂ ਸਹੀ ਸਿਹਤ ਲੈਣੀ ਆ ਤਾਂ ਸਿੱਧਾ ਡਾਇਰੈਕਟ ਫਾਰਮਰਸ ਤੋਂ ਦੁੱਧ ਪਰਚੇਸ ਕਰਨਾ ਚਾਹੀਦਾ। ਮੈਂ ਤਾਂ ਇੱਥੇ ਤੱਕ ਵੀ ਨਹੀਂ ਯਕੀਨ ਕਰਦਾ ਪੈਕਟ ਦੂਰ, ਦੋਜੀ ਤੋਂ ਵੀ ਨਹੀਂ ਦੁੱਧ ਲੈਣਾ, ਮੈਂ ਰეკਮੈਂਡ ਨਹੀਂ ਕਰਦਾ।
ਉਹ ਕੀ ਕਰ ਸਕਦੇ ਨੇ ਦੋਜੀ?
ਦੋਜੀ ਤਾਂ ਮੰਨ ਕੇ ਚਲੋ ਵੱਧ ਤੋਂ ਵੱਧ ਪਾਣੀ ਵੀ ਪਾ ਸਕਦੇ ਨੇ ਵਿੱਚ। ਅੱਜ ਦੇ ਟਾਈਮ 'ਚ ਆਪਾਂ ਭਰੋਸਾ ਨਹੀਂ ਕਰ ਸਕਦੇ। ਲੋਕ ਦੋਜੀ ਤੇ ਭਰੋਸਾ ਕਰ ਲੈਂਦੇ ਨੇ, ਤੁਸੀਂ ਆਪਦੇ ਛੋਟੇ ਬੱਚਿਆਂ ਨੂੰ ਦੁੱਧ ਪਿਲਾਉਣੇ ਦੋਜੀ ਤੋਂ ਲੈ ਲੈ ਕੇ, ਕੀ ਪਤਾ ਅੱਜ ਦੇ ਟਾਈਮ ਕਿਸੇ ਤੇ ਕੋਈ ਯਕੀਨ ਨਹੀਂ ਕਰ ਸਕਦਾ।
ਨਹੀਂ, ਕੀ ਕੀ ਉਹਦੇ ਚ ਮਿਲਾਵਟ ਕਰ ਸਕਦਾ ਦੋਜੀ?
ਦੋਜੀ ਮੰਨ ਕੇ ਚਲੋ ਪਾਊਡਰ ਤੋਂ ਦੁੱਧ ਤਿਆਰ ਕਰ ਸਕਦਾ।
ਹੋ ਜਾਂਦਾ?
ਹੋ ਜਾਂਦਾ।
ਓਕੇ।
ਅਰੁਣ ਜੀ, ਇਦਾਂ ਅੱਜ ਕੱਲ੍ਹ ਆਪਾਂ ਗੱਲ ਸੁਣ
ਤੇ ਉਹਦਾ ਪਤਾ ਲੱਗ ਜਾਂਦਾ ਪੀਣ ਨਾਲ?
ਪੀਣ ਨਾਲ ਜਿਹੜੇ ਤਾਂ ਜਿਹਨਾਂ ਨੂੰ ਤਾਂ ਪ੍ਰੋਪਰ ਪੀਣ ਨਾਲ ਮੰਨ ਕੇ ਚੱਲੋ ਜੇ ਪਾਊਡਰ ਬੰਦੇ ਲਵੇ, ਦੋਜੀ ਲਵੇ, ਜਿਵੇਂ ਸਪੋਜ਼ ਕਰੋ ਦੋਜੀ ਦਾ ਰੋਜ਼ ਦਾ ਕੁਆਂਟਲ ਦੇ ਦੁੱਧ ਦੀ ਖਪਤ ਆ, ਠੀਕ ਹੈ, ਤੇ ਅੱਜ ਉਹਦੇ ਲਵੇ 80 ਕਿਲੋ ਦੁੱਧ ਇਕੱਠਾ ਹੋਇਆਗਾ।
ਇਕੱਠਾ 80 ਕਿਲੋ ਹੋ ਰਿਹਾ।
ਹਾਂ, ਤੇ ਉਹਨੇ ਦੋ ਪੈਕਟਾਂ ਨਾਲ ਦੁੱਧ 20 ਕਿਲੋ ਰਲਾ ਕੇ ਪਾਤਾ, 80 ਕਿਲੋ ਦੇ ਵਿੱਚ ਮਿਕਸ ਕਰਤਾ,
ਉਹਦੇ ਵਿੱਚ ਉਹ ਸਾਰਾ ਹੀ ਉਹਨੇ ਗਲਤ ਕਰਤਾ ਦੁੱਧ।
ਸਾਰਾ। ਹਾਂ, ਗਲਤ ਕਰਤਾ ਤੇ ਉਹਦੇ ਵਿੱਚ ਨਹੀਂ ਪਤਾ ਲੱਗਦਾ, ਕੋਈ ਵੀ ਨਹੀਂ ਦੱਸ ਸਕਦਾ।
ਇਹੀ ਕਾਰਨ ਆ, ਇਹੀ ਕਾਰਨ ਆ ਸੰਧੂ ਸਾਹਿਬ, ਸਿੱਧੂ ਸਾਹਿਬ, ਵੀ ਡਾਕਟਰ ਕਹਿ ਰਹੇ ਵੀ ਅੱਜ ਕੱਲ ਬੱਚਿਆਂ ਨੂੰ ਜਾਂ ਲੋਕਾਂ ਨੂੰ ਦੁੱਧ ਤੋਂ ਦੂਰ ਰਹਿਣਾ ਚਾਹੀਦਾ।
ਦੁੱਧ ਤੋਂ ਦੂਰ ਡਾਕਟਰ ਦਾ ਕਹਿਣਾ, ਮੰਨ ਕੇ ਚਲੋ ਲੋਕ ਨਾ ਵੀ ਦੁੱਧ ਤੋਂ ਦੂਰ ਰੱਖਣ ਵਾਲਾ ਤਾਂ ਕੋਈ ਉਹ ਲੌਜਿਕ ਹੀ ਨਹੀਂ ਬਣਦਾ।
ਨਹੀਂ, ਕਹਿ ਰਹੇ ਨੇ ਡਾਕਟਰ, ਵੈਦ ਕਹਿ ਰਹੇ ਨੇ ਸਿੱਧਾ ਵੀ ਦੁੱਧ ਨੂੰ ਜਮਾ ਵੀ ਮੂੰਹ ਤੇ ਧਰੋ ਹੀ ਨਾ, ਨੁਕਸਾਨ ਕਰੇਗਾ ਤੁਹਾਡਾ, ਫੈਟੀ ਲੀਵਰ ਕਰ ਦੇਗਾ।
ਡਾਕਟਰ ਕਹਿ ਰਹੇ ਆ ਵੀ ਦੁੱਧ ਪੀਣਾ ਹੀ ਨਹੀਂ ਚਾਹੀਦਾ, ਵੀ ਇਹਦਾ ਕਾਰਨ ਇਹੀ ਆ ਵੀ ਜਿਹੜੇ
ਕਾਰਨ ਗਲਤ ਚੀਜ਼ਾਂ ਦੁੱਧ ਦੇ ਵਿੱਚ ਪਾਊਡਰ ਫਾਰਮ ਤੋਂ ਦੁੱਧ ਤਿਆਰ ਕਰਨਾ।
ਹੋਰ ਵੀ ਕਿਸੇ ਤਰੀਕੇ ਨਾਲ ਤਿਆਰ ਹੁੰਦਾ ਆ? ਤੁਸੀਂ ਦੇਖਿਆ ਹੋਣੇ ਆ ਪਿੱਛੇ ਜੇ ਵੀਡੀਓਜ਼, ਕਈ ਲੋਕ ਕੋਈ ਕੈਮੀਕਲਸ ਨਾਲ ਦੁੱਧ,
ਯੂਰੀਆ ਵਗੈਰਾ ਹੁੰਦਾ ਗਾ, ਬਹੁਤ ਚੀਜ਼ਾਂ ਹੁੰਦੀਆਂ ਨੇ, ਕੈਮੀਕਲਸ ਹੁੰਦੇ ਨੇ
ਉਹ ਕਹਿ ਰਹੇ ਨੇ ਆਪਣੇ punjab ਦੇ ਵਿੱਚ ਜਿਹੜਾ ਦੁੱਧ ਆ ਰਿਹਾ ਉਹਦੀ ਹੈਗੀ 12 ਤੋਂ 15 ਹਜ਼ਾਰ ਲੀਟਰ, ਪਰ 80,000 ਲੀਟਰ ਤੱਕ ਖਪਤ ਹੋ ਜਾ ਰਹੀ,
ਘਿਓ।
ਜੀ।
ਤੇ ਉਹ ਦੁੱਧ ਫਿਰ ਪੈਕਟਾਂ ਵਾਲਾ ਹੀ ਹੈ ਸਰ।
ਉਹ ਸਾਰਾ ਪੈਕਟਾਂ ਵਾਲਾ ਲਾ ਲਓ ਜਾਂ ਨਕਲੀ ਕੈਮੀਕਲ ਵਾਲਾ ਦੁੱਧ ਹੁੰਦਾ।